ਜਿਹੜੀਆਂ ਜਿਹੜੀਆਂ ਲੜਕੀਆਂ ਜਾਂ ਔਰਤਾਂ ਆਪਣੇ ਬੁੱਲ੍ਹਾਂ ਤੇ ਲਿਪਸਟਿਕ ਲਾਉਂਦੀਆਂ ਨੇ, ਉਹ ਆਹ ਗੱਲ ਯਾਦ ਰੱਖਣ, ਕਿਉਂਕਿ ਉਹਨਾਂ ਨੂੰ ਹੋ ਸਕਦਾ ਨਾ ਪਤਾ ਹੋਵੇ ਕਿ ਉਹਨਾਂ ਦੀ ਲਿਪਸਟਿਕ ਦੇ ਵਿੱਚ ਦੋ ਬੜੇ ਹੀ ਖਤਰਨਾਕ ਤੱਤ ਪਾਏ ਜਾਂਦੇ, ਜਿਹਨੂੰ ਹੈਵੀ ਲੇਡ ਤੇ ਕੈਡਮੀਅਮ ਬੋਲਦੇ ਨੇ। ਇਹ ਦੋਵੇਂ ਤੱਤ ਇੰਨੇ ਖਤਰਨਾਕ ਨੇ ਕਿ ਜਿਹੜੀਆਂ ਔਰਤਾਂ ਦੀ ਜ਼ਿੰਦਗੀ ਨੂੰ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕਰਦੀਆਂ ਨੇ। ਬੇਸ਼ੱਕ ਔਰਤਾਂ ਦੇ ਨਾਲ ਹੀ ਇਹ ਵੀਡੀਓ ਸੰਬੰਧਿਤ ਹੈ, ਪਰ ਔਰਤਾਂ ਪਰਿਵਾਰ ਦੇ ਨਾਲ ਸੰਬੰਧਿਤ ਹੁੰਦੀਆਂ ਨੇ। ਉਹ ਕਿਸੇ ਦੇ ਘਰ ਦੀ ਭੈਣ, ਕਿਸੇ ਦੀ ਧੀ, ਕਿਸੇ ਦੀ ਪਤਨੀ, ਕਿਸੇ ਦਾ ਕੋਈ ਨਾ ਕੋਈ ਬਹੁਤ ਹੀ ਨੇੜੇ ਦਾ ਰਿਸ਼ਤਾ ਹੁੰਦਾ ਆ। ਤੇ ਜਦੋਂ ਘਰ ਵਿੱਚ ਔਰਤ ਬਿਮਾਰ ਪੈ ਜਾਵੇ ਜਾਂ ਔਰਤ ਨੂੰ ਕੋਈ ਰੋਗ ਲੱਗ ਜਾਵੇ, ਤਾਂ ਫਿਰ ਸਾਰੇ ਦਾ ਸਾਰਾ ਪਰਿਵਾਰ ਹੀ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦਾ ਆ। ਇਹ ਤੁਸੀਂ ਸਭ ਚੰਗੀ ਤਰ੍ਹਾਂ ਜਾਣਦੇ ਹੋ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੀਆਂ ਮੈਂ ਵੀਡੀਓ ਕੋਈ ਬਣਾਉਣਾ, ਉਹਦਾ ਸਾਰੀ ਫੈਮਿਲੀ ਨਾਲ ਹੀ ਮਤਲਬ ਹੁੰਦਾ ਤੇ ਹਰ ਇੱਕ ਭੈਣ ਭਰਾ ਨੂੰ ਉਹਦੇ ਮਾੜੇ ਅਤੇ ਚੰਗੇ ਪ੍ਰਭਾਵ ਬਾਰੇ ਜ਼ਰੂਰ ਜਾਣ ਲੈਣਾ ਚਾਹੀਦਾ। ਜਿੱਥੇ ਆਪਾਂ ਬਹੁਤ ਸਾਰੀਆਂ ਵੀਡੀਓ ਵੇਖਦੇ ਹਾਂ, ਉੱਥੇ ਸਾਨੂੰ ਇਹ ਗੱਲ ਦਾ ਖਿਆਲ ਰੱਖਣਾ ਚਾਹੀਦਾ। ਤੁਸੀਂ ਸਭ ਜਾਣਦੇ ਹੋ ਕਿ ਜਿਹੜਾ ਹੈਵੀ ਲੇਡ ਜਿਹੜਾ ਤੱਤ ਆ, ਉਹ ਲਿਪਸਟਿਕ ਦੇ ਵਿੱਚ ਪਾਇਆ ਜਾਂਦਾ, ਜੋ ਔਰਤਾਂ ਦੀ ਯਾਦ ਸ਼ਕਤੀ ਨੂੰ ਹੌਲੀ ਹੌਲੀ ਬਹੁਤ ਖਾ ਜਾਂਦਾ। ਤੁਸੀਂ ਵੇਖਿਆ ਹੋਣਾ ਕਿ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਨੇ ਲਿਪਸਟਿਕ ਲਾਉਂਦੀਆਂ ਨੇ, ਉਹਨਾਂ ਦੀ 40 ਸਾਲ ਦੀ ਉਮਰ ਤੋਂ ਬਾਅਦ ਉਹਨਾਂ ਨੂੰ ਕੁਝ ਚੀਜ਼ਾਂ ਭੁੱਲਣ ਦੀ ਆਦਤ ਪੈ ਜਾਂਦੀ ਹੈ, ਜਿਹੜੀਆਂ ਔਰਤਾਂ ਜਾਂ ਕੁੜੀਆਂ ਆਪਣੀ 20 ਕੁ ਸਾਲ ਦੀ ਉਮਰ ਤੋਂ ਲਿਪਸਟਿਕ ਲਾਉਂਦੀਆਂ ਰਹੀਆਂ ਸ਼ੁਰੂ ਕਰ ਦਿੱਤੀ ਹੁੰਦੀ ਆ। ਹੁਣ ਇਹ ਲੈਡ ਤੱਤ ਜਿਹੜਾ ਵਾ, ਬੁੱਲ੍ਹਾਂ ਤੋਂ ਉਹਨਾਂ ਦੀ ਯਾਦ ਸ਼ਕਤੀ ਨੂੰ ਕਿਵੇਂ ਪ੍ਰਭਾਵਿਤ ਕਰਦਾ, ਇਹ ਸਵਾਲ ਬੜਾ ਹੀ ਜ਼ਰੂਰੀ ਆ। ਤੁਸੀਂ ਸਭ ਜਾਣਦੇ ਹੋ, ਜਦੋਂ ਵੀ ਔਰਤਾਂ ਲਿਪਸਟਿਕ ਲਾਉਂਦੀਆਂ ਨੇ, ਕਈ ਤਾਂ ਬਹੁਤ ਹੈਵੀ ਲਿਪਸਟਿਕ ਲਾਉਂਦੀਆਂ ਨੇ, ਪੂਰੇ ਦੇ ਪੂਰੇ ਬੁੱਲ੍ਹਾਂ ਦੇ ਉੱਪਰ ਲਾਉਂਦੀਆਂ ਨੇ, ਥੱਲੇ ਉੱਤੇ। ਇਹ ਮੈਂ ਕਿਸੇ ਔਰਤ ਦੀ ਆਲੋਚਨਾ ਨਹੀਂ ਕਰ ਰਿਹਾ ਕਿ ਉਹ ਕਿਉਂ ਲਾਉਂਦੀਆਂ, ਨਹੀਂ ਲਾਉਂਦੀਆਂ, ਕਿਉਂਕਿ ਕਈ ਵਾਰ ਅਸਾਂ ਵੇਖੋ ਵੇਖੀ ਕੰਮ ਕਰਦੇ ਹਾਂ, ਸਾਨੂੰ ਨਹੀਂ ਪਤਾ ਹੁੰਦਾ ਤੇ ਆਪਾਂ ਫਿਰ ਵੀ ਉਹ ਚੀਜ਼ਾਂ ਕਰਦੇ ਹਾਂ, ਕਿਉਂਕਿ ਬਿਜ਼ਨਸ ਕਲਾਸ ਨੇ ਆਪਣਾ ਸਮਾਨ ਵੇਚਣਾ ਹੁੰਦਾ ਤੇ ਉਹ ਕਈ ਤਰ੍ਹਾਂ ਦੀਆਂ ਐਡ ਵਗੈਰਾ ਕਰਕੇ ਸਮਾਨ ਵੇਚਦੀਆਂ ਨੇ। ਉਹਨਾਂ ਨੂੰ ਕਿਸੇ ਦੀ ਸਿਹਤ ਨਾਲ ਕੋਈ ਮਤਲਬ ਨਹੀਂ। ਹੁਣ ਜਦੋਂ ਲਿਪਸਟਿਕ ਬਣਦੀ ਆ, ਇਹ ਕੁਦਰਤੀ ਤੇ ਬਣਦੀ ਨਹੀਂ ਆ, ਇਹਦੇ ਵਿੱਚ ਤੱਤ ਹੀ ਪਾਏ ਜਾਂਦੇ ਨੇ। ਜਿਹੜਾ ਲੈਡ ਤੱਤ ਆ, ਜਦੋਂ ਔਰਤਾਂ ਸਾਰੇ ਆਪਣੇ ਮੂੰਹ ਤੇ ਬੁੱਲ੍ਹਾਂ ਤੇ ਲਾਉਂਦੀਆਂ ਨੇ, ਬੁੱਲ੍ਹਾਂ ਤੇ ਲਿਪਸਟਿਕ ਲਾਉਂਦੀਆਂ ਨੇ, ਤੇ ਜਦੋਂ ਉਹ ਕਿਸੇ ਫੰਕਸ਼ਨ 'ਚ ਜਾਂਦੀਆਂ ਨੇ ਜਾਂ ਘਰ ਵਿੱਚ ਹੋਣ ਜਾਂ ਇੱਧਰ ਉੱਧਰ ਕਿਤੇ ਕੋਈ ਵੀ ਸਮਾਗਮ ਹੋਏ, ਜਦੋਂ ਉੱਥੇ ਜਾ ਕੇ ਕੋਈ ਕੌਫੀ ਪੀਣੀ ਜਾਂ ਖਾਣਾ ਖਾਣਾ ਜਾਂ ਕੋਈ ਚੀਜ਼ ਖਾਣੀ, ਫਿਰ ਉਹ ਜਿਹੜੀ ਲਿਪਸਟਿਕ ਆ, ਉਹਨਾਂ ਦੇ ਬੁੱਲ੍ਹਾਂ ਤੋਂ ਨਾਲ ਉਹ ਭੋਜਨ ਦੇ ਨਾਲ ਮਿਕਸ ਹੋ ਕੇ ਉਹਨਾਂ ਦੇ ਪੇਟ 'ਚ ਚਲ ਜਾਂਦੀ। ਤੇ ਇਹਨੂੰ ਤੁਸੀਂ ਬੜੇ ਆਰਾਮ ਨਾਲ ਵੇਖ ਸਕਦੇ ਹੋ ਕਿਸੇ ਵੀ ਫੰਕਸ਼ਨ ਦੇ ਵਿੱਚ, ਜਦੋਂ ਦੀਆਂ ਔਰਤਾਂ ਲਿਪਸਟਿਕ ਲਾ ਕੇ ਗਈਆਂ ਹੋਣਗੀਆਂ, ਉਹਨਾਂ ਦੇ ਬੁੱਲ੍ਹਾਂ ਤੋਂ ਕਿੰਨੀ ਕਿੰਨੀ ਲਿਪਸਟਿਕ ਗਾਇਬ ਹੋ ਚੁੱਕੀ ਹੋਵੇਗੀ। ਤੁਸੀਂ ਉਹਨੂੰ ਬੜੇ ਆਰਾਮ ਨਾਲ ਨੰਗੀਆਂ ਅੱਖਾਂ ਨਾਲ ਵੇਖ ਸਕਦੇ ਹੋ। ਉਹ ਲਿਪਸਟਿਕ ਕਿੱਥੇ ਗਈ? ਉਹ ਭੋਜਨ ਦੇ ਨਾਲ ਔਰਤਾਂ ਦੇ ਪੇਟ 'ਚ ਚਲ ਗਈ। ਜਦੋਂ ਪੇਟ 'ਚ ਜਾਂਦੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹ ਸਿੱਧਾ ਹੀ ਸਾਡੇ ਗੁਰਦਿਆਂ ਨਾਲ ਉਹਦਾ ਸੰਬੰਧ ਬਣਦਾ, ਜਿਹਨੂੰ ਆਪਾਂ ਕਿਡਨੀਆਂ ਬੋਲਦੇ ਹਾਂ, ਕਿਉਂਕਿ ਕਿਡਨੀਆਂ ਸਾਡੇ ਖੂਨ ਨੂੰ ਫਿਲਟਰੇਟ ਕਰਦੀਆਂ ਨੇ। ਲਗਭਗ 1 ਮਿੰਟ ਦੇ ਵਿੱਚ 1.25 ਲੀਟਰ ਜਿਹੜਾ ਬਲੱਡ ਇਹਨੂੰ ਫਿਲਟਰੇਟ ਕਰਦੀਆਂ ਨੇ। ਜਦੋਂ ਉਹ ਜਿਹੜਾ ਤੱਤ ਹੈ, ਜਦੋਂ ਉਹਨੂੰ ਫਿਲਟਰੇਟ ਕੀਤਾ ਜਾਂਦਾ ਆ, ਤਾਂ ਉਹ ਸਰੀਰ ਦੇ ਵੱਖ-ਵੱਖ ਅੰਗਾਂ ਤੱਕ ਪਹੁੰਚਦਾ, ਜਿਵੇਂ ਸਾਡੇ ਦਿਮਾਗ ਤੱਕ ਵੀ, ਕਿਉਂਕਿ ਖੂਨ ਸਾਡੇ ਦਿਮਾਗ ਤੱਕ ਵੀ ਜਾਂਦਾ। ਫਿਰ ਔਰਤਾਂ ਦਾ ਜਿਹੜਾ ਦਿਮਾਗ ਆ, ਉਹਨੂੰ ਇਹ ਪ੍ਰਭਾਵਿਤ ਕਰਨਾ ਸ਼ੁਰੂ ਕਰ ਦਿੰਦਾ। ਸਹਿਜੇ ਸਹਿਜੇ ਉਹਨਾਂ ਦੀ ਜਿਹੜੀ ਇਹ ਯਾਦ ਸ਼ਕਤੀ ਉਹਨੂੰ ਖਾਣ ਲੱਗ ਪੈਂਦਾ, ਖਤਮ ਕਰਨ ਲੱਗ ਪੈਂਦਾ। ਇਸੇ ਕਾਰਨ ਹੀ ਜਿਹੜੀ ਪਿਛਲੀ ਉਮਰ 'ਚ ਬਹੁਤ ਸਾਰੀਆਂ ਔਰਤਾਂ ਦੀ ਯਾਦ ਸ਼ਕਤੀ ਖਰਾਬ ਹੋ ਰਹੀ। ਮੇਰੀ ਉਹਨਾਂ ਭੈਣਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਤੁਸੀਂ ਇੱਧਰ ਜ਼ਰੂਰ ਧਿਆਨ ਦੇਵੋ, ਆਪਣੀ ਯਾਦ ਸ਼ਕਤੀ ਨੂੰ ਖਰਾਬ ਨਾ ਕਰੋ। ਹਾਂ, ਜੇ ਲਾਉਣੀ ਪੈਂਦੀ ਥੋੜ੍ਹੀ ਬਹੁਤੀ ਕਿਤੇ ਲਾ ਲਈ। ਜਦੋਂ ਤੁਸੀਂ ਭੋਜਨ ਖਾਣਾ ਆ, ਕੋਈ ਕੌਫੀ ਪੀਣੀ ਆ, ਕੁਝ ਹੋਰ ਚੀਜ਼ ਖਾਣੀ ਆ, ਉਦੋਂ ਕਿਰਪਾ ਕਰਕੇ ਇਹ ਲਿਪਸਟਿਕ ਜਿਹੜੀ ਆ ਆਪਣੇ ਬੁੱਲ੍ਹਾਂ ਤੋਂ ਲਾਹ ਲੈਣੀ ਚਾਹੀਦੀ ਆ, ਤਾਂ ਕਿ ਉਹਨਾਂ ਦੀ ਸਿਹਤ ਖਰਾਬ ਨਾ ਹੋਵੇ। ਇੱਕ ਵੀਡੀਓ ਛੋਟੀ ਹੋਰ ਹੈ ਜਿਹਦੇ ਨਾਲ ਇਹ ਤੋਂ ਕੈਂਸਰ ਦਾ ਰੋਗ ਲੱਗਦਾ, ਉਹਨੂੰ ਕੈਡਮੀਅਮ ਬੋਲਦੇ ਨੇ। ਆਪਾਂ ਪਾਰਟ B ਦੇ ਵਿੱਚ ਉਹਨੂੰ ਬਣਾਉਂਦੇ ਆ, ਫਿਰ ਵੱਡੀ ਵੀਡੀਓ ਬਣ ਜਾਂਦੀ, ਟਾਈਮ ਥੋੜ੍ਹਾ ਹੋਣ ਕਰਕੇ। ਮੈਂ ਦੱਸਣਾ ਚਾਹਾਂਗਾ ਕੈਡਮੀ ਤੱਤ ਦੇ ਨਾਲ ਸਾਡੇ ਸਰੀਰ ਨੂੰ ਕਿਹੜੇ-ਕਿਹੜੇ ਨੁਕਸਾਨ ਹੁੰਦੇ ਨੇ। ਇਹ ਆਪਾਂ ਚੈਨਲ ਸਿਰਫ ਤਾਂ ਸਿਰਫ ਭੈਣ ਭਰਾਵਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਬਣਾਇਆ, ਨਾ ਕਿ ਕੋਈ ਪੈਸਾ ਕਮਾਉਣ ਨੂੰ। ਰੱਬ ਸੋਹਣੇ ਨੇ ਬੜਾ ਸੁੱਖ ਦਿੱਤਾ ਤੇ ਸਭ ਤੋਂ ਵੱਡਾ ਤੁਹਾਡੀਆਂ ਦੁਆਵਾਂ ਦਿੱਤੀਆਂ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।